ਗੁਰੂ ਕਹਿੰਦੇ ਨੇ, ਜੁਗ ਜੁਗ ਏਕੋ ਸੱਚਾ ਸੋਈ, ਬੁੱਝੇ ਗੁਰ ਵਿਚਾਰੇ। ਮਹਾਰਾਜ ਕਹਿੰਦੇ, ਭੇਦ ਭਾਦ ਰੱਖਣ ਵਾਲਿਆ ਮਨੁੱਖ, ਇਸਤਰੀ ਪੁਰਸ਼ ਇਸਤਰੀ ਪੁਰਸ਼ ਵਿੱਚ ਹੀ ਤੂੰ ਭੇਦ ਰੱਖ ਰਿਹਾ, ਤਾਂ ਸੁਣ, ਜੁਗ ਜੁਗ ਏਕੋ ਸੱਚਾ ਸੋਈ, ਬੁੱਝੇ ਗੁਰ ਵਿਚਾਰੇ। ਉਹ ਜੁਗ ਜੁਗ ਇੱਕੋ ਰਹਿਣ ਵਾਲਾ ਅਕਾਲ ਪੁਰਖ ਵਾਹਿਗੁਰੂ ਹੀ ਸਾਰੇ ਜੀਵਾਂ ਦਾ ਦਾਤਾ ਹੈ ਤੇ ਸਾਰਿਆਂ ਨੂੰ ਪੈਦਾ ਕਰਨ ਵਾਲਾ ਹੈ। ਇਹਦੇ ਵਿੱਚ ਦੱਸਦੇ ਸੀ ਮਹਾਰਾਜ ਕਹਿੰਦੇ, ਉਹ ਜੀਵ ਇਸਤਰੀ ਗੁਰੂ ਦੀ ਬਖਸ਼ੀ ਵਿਚਾਰ ਦੀ ਬਰਕਤ ਨਾਲ ਉਸ ਪ੍ਰਮਾਤਮਾ ਨਾਲ ਸਾਂਝ ਪਾ ਲੈਂਦੀ ਹੈ, ਜਿਹੜਾ ਹਰੇਕ ਯੁੱਗ ਵਿੱਚ ਹੀ ਸਦਾ ਕਾਇਮ ਰਹਿਣ ਵਾਲਾ ਹੈ। ਇਸਤਰੀ ਦਾ ਭਾਵ ਹੈ ਜੀਵ ਆਤਮਾ, ਸਰੀਰ ਚਾਹੇ ਇਸਤਰੀ ਆ ਚਾਹੇ ਪੁਰਸ਼ ਆ, ਜੀਵ ਆਤਮਾ ਨੂੰ ਸੰਬੋਧਨ ਕੀਤਾ ਸਤਿਗੁਰਾਂ ਨੇ ਬਈ ਉਹ ਜੀਵ ਇਸਤਰੀ ਗੁਰੂ ਦੀ ਬਖਸ਼ੀ ਵਿਚਾਰ ਦੀ ਬਰਕਤ ਨਾਲ ਉਸ ਪ੍ਰਮਾਤਮਾ ਨਾਲ ਸਾਂਝ ਪਾ ਲੈਂਦੀ ਹੈ, ਜਿਹੜੀ ਹਰੇ ਜਿਹੜਾ ਹਰੇਕ ਯੁੱਗ ਵਿੱਚ ਹੀ ਸਦਾ ਕਾਇਮ ਰਹਿਣ ਵਾਲਾ ਹੈ। ਨਾ ਉਹ ਆਉਂਦਾ ਤੇ ਨਾ ਉਹ ਜਾਂਦਾ ਕਿਤੇ। ਮਨਮੁਖ ਕਾਮ ਵਿਆਪੀ ਮੋਹ ਸੰਤਾਪੀ, ਕਿਸ ਆਗੇ ਜਾਏ ਪੁਕਾਰੇ। ਮਹਾਰਾਜ ਕਹਿੰਦੇ, ਪਰ ਆਪਣੇ ਮਨ ਦੇ ਪਿੱਛੇ ਤੁਰਨ ਵਾਲੀ ਜੀਵ ਇਸਤਰੀ ਕਾਮ ਵਾਸਨਾ ਵਿੱਚ ਕਾਮ ਵਾਸਨਾ ਵਿੱਚ ਦਬਾਈ ਰਹਿੰਦੀ ਹੈ, ਮੋਹ ਵਿੱਚ ਫਸ ਕੇ ਦੁਖੀ ਹੁੰਦੀ ਹੈ। ਉਹ ਕਿਸ ਅੱਗੇ ਜਾ ਕੇ ਆਪਣੇ ਦੁੱਖਾਂ ਦੀ ਪੁਕਾਰ ਕਰੇ? ਕੋਈ ਉਸ ਦੇ ਇਹ ਦੁੱਖ ਦੂਰ ਨਹੀਂ ਕਰ ਸਕਦਾ। ਨਾਨਕ ਮਨਮੁਖ ਥਉ ਨਾ ਪਾਏ, ਬਿਨ ਗੁਰ ਅਤਿ ਪਿਆਰੇ। ਗੁਰੂ ਮਹਾਰਾਜ ਕਹਿੰਦੇ ਨੇ, ਅਤਿ ਪਿਆਰੇ ਗੁਰੂ ਤੋਂ ਬਿਨਾਂ ਆਪਣੇ ਮਨ ਦੇ ਪਿੱਛੇ ਤੁਰਨ ਵਾਲੀ ਜੀਵ ਇਸਤਰੀ ਕਹਿ ਲਓ, ਮਨੁੱਖ ਕਹਿ ਲਓ ਜੀ, ਠੀਕ ਹੈ, ਸੰਬੋਧਨ ਜੀਵ ਇਸਤਰੀ ਨੂੰ ਕੀਤਾ, ਜੀਵ ਆਤਮਾ ਨੂੰ, ਬਈ ਜਿਹੜਾ ਮਨੁੱਖ, ਜਿਹੜੇ ਭੈਣ ਭਰਾ ਆਪਣੇ ਮਨ ਦੇ ਪਿੱਛੇ ਤੁਰਦੇ ਨੇ, ਪ੍ਰਭੂ ਚਰਨਾਂ ਵਿੱਚ ਥਾਂ ਹਾਸਲ ਨਹੀਂ ਕਰ ਸਕਦੇ, ਆਪਣੇ ਮਨ ਦੀ ਗੱਲ ਮੰਨਣ ਵਾਲੇ। ਮੁੰਦ ਅਇਆਣੀ ਲੋਭੀ ਨਿਗੁਣੀਆਂ, ਮੁੰਦ ਅਇਆਣੀ ਲੋਭੀ ਨਿਗੁਣੀਆਂ ਜੀਉ, ਪਿਰ ਅਗਮ ਅਪਾਰਾ।
ਇੱਕ ਪਾਸੇ ਜੀਵ ਇਸਤਰੀ ਮੂਰਖ ਹੈ, ਅਣਜਾਣ ਹੈ, ਭੋਲੀ ਹੈ ਕਿ ਵਿਕਾਰਾਂ ਦੇ ਦਾਵਾ ਵਿਕਾਰਾਂ ਦੇ ਦਾਵਾਂ ਤੋਂ ਬਚਣਾ ਨਹੀਂ ਜਾਣਦੀ ਤੇ ਗੁਣਹੀਨ ਹੈ। ਦੂਜੇ ਪਾਸੇ ਪ੍ਰਭੂ ਪਤੀ ਅਪਹੁੰਚ ਹੈ ਤੇ ਬੇਅੰਤ ਹੈ। ਇਹੋ ਜਿਹੀ ਜੀਵ ਇਸਤਰੀ ਦਾ ਪ੍ਰਭੂ ਪਤੀ ਨਾਲ ਮਿਲਾਪ ਕਿਵੇਂ ਹੋਵੇ? ਵੀ ਜਿਹੜਾ ਜੀਵ ਮਨੁੱਖ ਆ, ਭੈਣ ਆ ਚਾਹੇ ਭਾਈ ਆ, ਜਿਹੜਾ ਜੀਵ ਆਪਣੇ ਮਨ ਦੀ ਸੁਣਦਾ, ਗੁਰੂ ਦੀ ਗੱਲ ਨਹੀਂ ਸੁਣਦਾ, ਉਹ ਪ੍ਰਭੂ ਪਰਮਾਤਮਾ ਦੇ ਨਾਲ ਉਹਦਾ ਮੇਲ ਮਿਲਾਪ ਕਿਵੇਂ ਹੋਵੇ? ਮਹਾਰਾਜ ਕਹਿੰਦੇ, ਦੱਸਣਗੇ ਸਤਿਗੁਰੂ ਅੱਗੇ ਚੱਲ ਕੇ, ਆਪੇ ਮੇਲ ਲੀਏ ਜੀਉ ਆਪੇ ਬਖਸ਼ਣ ਹਾਰਾ। ਜੇ ਪ੍ਰਭੂ ਆਪੇ ਹੀ ਜੀਵ ਇਸਤਰੀ ਨੂੰ ਮਿਲਾਏ ਤਾਂ ਮਿਲਾਪ ਹੋ ਸਕਦਾ ਹੈ। ਉਹ ਆਪ ਹੀ ਜੀਵ ਇਸਤਰੀ ਦੀਆਂ ਭੁੱਲਾਂ ਬਖਸ਼ਣ ਵਾਲਾ ਹੈ। ਅਵਗੁਣ ਬਖਸ਼ਣ ਹਾਰਾ ਕਾਮਣ ਕੰਤ ਪਿਆਰਾ, ਘਟ ਘਟ ਰਿਹਾ ਸਮਾਈ। ਪਿਆਰਾ ਪ੍ਰਭੂ ਕੰਤ ਜੀਵ ਇਸਤਰੀ ਦੇ ਔਗਣ ਬਖਸ਼ਣ ਦੀ ਸਮਰੱਥਾ ਰੱਖਦਾ ਹੈ ਤੇ ਉਹ ਹਰੇਕ ਸਰੀਰ ਵਿੱਚ ਵਸ ਰਿਹਾ ਹੈ। ਇਸ ਤਰ੍ਹਾਂ ਸਭ ਦੇ ਗੁਣਾਂ ਗੁਣ ਔਗਣ ਜਾਣਦਾ ਹੈ, ਕਿਉਂਕਿ ਅੰਦਰ ਹੀ ਬੈਠਾ ਅੰਦਰਲੇ ਔਗਣ ਗੁਣ ਤੇ ਔਗਣ ਜਾਣਦਾ ਹੈ। ਕਿਉਂਕਿ ਆਪਾਂ ਮਨੁੱਖ ਆ ਜਿਹੜੇ, ਮਨੁੱਖ ਤਾਂ ਇੱਕ ਦੂਜੇ ਦੇ ਕੋਈ ਔਗਣ ਜਾਂ ਗੁਣ ਸਾਹਮਣੇ ਆਉਂਦੇ ਤਾਂ ਤਾਂ ਪਤਾ ਲੱਗਦਾ ਨਾ ਮਨੁੱਖ ਨੂੰ ਵੀ ਇਹ ਗੁਣਗਾਰੀ ਗੁਣਾਕਾਰੀ ਇਨਸਾਨ ਹੈ, ਭੈਣ ਆ ਚਾਹੇ ਭਾਈ ਆ, ਜਾਂ ਇਹ ਔਗਣ ਗਾ ਔਗਣਹਾਰ ਹੈ। ਉਹ ਤਾਂ ਜਦੋਂ ਕੋਈ ਸਾਹਮਣੇ ਆ ਜਾਂਦਾ ਸੰਸਾਰ ਦੇ ਜਾਂ ਕੈਮਰਿਆਂ ਦੇ ਸਾਹਮਣੇ ਆ ਜਾਂਦਾ, ਉਦੋਂ ਪਤਾ ਲੱਗਦਾ ਮਨੁੱਖਤਾ ਨੂੰ। ਪਰ ਪ੍ਰਭੂ ਪਰਮਾਤਮਾ ਅੰਦਰ ਹੀ ਬੈਠਾ ਜੀਵ ਆਤਮਾ ਦੇ ਗੁਣ ਤੇ ਔਗਣ ਜਾਣਦਾ, ਅੰਦਰ ਹੀ ਬੈਠਾ ਵੀ ਕਿੰਨੇ ਕੁ ਗੁਣ ਤੇ ਔਗਣ ਹੈ। ਆਤਮਾ ਤੇ ਪਰਮਾਤਮਾ ਦਾ ਮੇਲ ਹੈ, ਕਿਉਂਕਿ ਮਨੁੱਖ ਨੂੰ ਹਰੇਕ ਨੂੰ ਪਤਾ ਵੀ ਮੇਰੇ ਵਿੱਚ ਗੁਣ ਕਿਹੜੇ ਨੇ ਤੇ ਔਗਣ ਕਿਹੜੇ ਨੇ, ਜਾਣਦਾ ਉਹ ਅੰਦਰ ਹੀ ਬੈਠਾ ਜਾਣਦਾ। ਜਿਹਨੂੰ ਆਪਾਂ ਕਹਿੰਦੇ ਆ ਗੁਰਬਾਣੀ ਵਿੱਚ ਲਿਖਿਆ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਉਹ ਭਲੇ ਬੁਰੇ ਦੀ ਸਾਰੀ ਪਛਾਣ ਰੱਖਦਾ ਹੈ। ਇਸ ਪ੍ਰਭੂ ਪਰਮਾਤਮਾ ਦੇ ਨਾਲ ਪ੍ਰੇਮ ਕਰਕੇ ਉਹਦਾ ਨਾਮ ਜਪੀਏ, ਉਹ ਤੇਰੇ ਮਨ ਦੀ ਸਾਰੀ ਅਵਸਥਾ ਨੂੰ ਜਾਣ ਰਿਹਾ, ਤੇਰੇ ਔਗਣਾਂ ਨੂੰ ਵੀ ਤੇ ਤੇਰੇ ਗੁਣਾਂ ਨੂੰ ਵੀ।
ਮਹਾਰਾਜ ਅਗਲੇ ਬੰਦ 'ਚ ਕਹਿੰਦੇ ਨੇ, ਪ੍ਰੇਮ ਪ੍ਰੀਤ ਭਾਏ ਭਗਤੀ ਪਾਈਏ, ਸਤਿਗੁਰ ਬੂਝ ਬੁਝਾਈ। ਸਤਿਗੁਰੂ ਨੇ ਇਹ ਸਿੱਖਿਆ ਦਿੱਤੀ ਹੈ ਕਿ ਉਹ ਕੰਤ ਪ੍ਰਭੂ ਪ੍ਰੇਮ ਪ੍ਰੀਤ ਨਾਲ ਮਿਲਦਾ ਹੈ, ਭਗਤੀ ਭਾਵ ਨਾਲ ਮਿਲਦਾ ਹੈ, ਨਿਰਾ ਗੱਲਾਂ ਬਾਤਾਂ ਨਾਲ ਨਹੀਂ। ਮਹਾਰਾਜ ਕਹਿੰਦੇ, ਸਦਾ ਆਨੰਦ ਰਹੇ ਦਿਨ ਰਾਤੀ, ਅਨ ਦਿਨ ਰਹੇ ਲਿਵ ਲਾਈ। ਜਿਹੜੀ ਜੀਵ ਇਸਤਰੀ ਗੁਰੂ ਦੀ ਇਸ ਸਿੱਖਿਆ ਉੱਤੇ ਤੁਰਦੀ ਹੈ, ਉਹ ਹਰ ਵੇਲੇ ਦਿਨ ਰਾਤ ਆਨੰਦ ਵਿੱਚ ਰਹਿੰਦੀ ਹੈ। ਉਹ ਹਰ ਵੇਲੇ ਪ੍ਰਭੂ ਚਰਨਾਂ ਵਿੱਚ ਸੁਰਤ ਜੋੜੀ ਰੱਖਦੀ ਹੈ, ਕਿਸੇ ਭਰਮ ਭੁਲੇਖੇ ਵਿੱਚ ਨਹੀਂ ਹੈ ਵੀ ਜਾਂ ਮੈਨੂੰ ਇੱਥੇ ਪ੍ਰਮਾਤਮਾ ਮਿਲ ਜੂ ਜਾਂ ਉੱਥੇ ਮਿਲ ਜੂ। ਨਹੀਂ, ਉਹ ਤਾਂ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਉਹ ਤਾਂ ਘਟ ਘਟ ਦੀ ਜਾਣਦਾ ਵੀ ਕਿਹੜਾ ਮਨੁੱਖ ਕਿੰਨੀ ਕੁ ਅਵਸਥਾ ਦਾ ਮਾਲਕ ਹੈ, ਕਿੰਨੀ ਕੁ ਇਹਦੇ ਵਿੱਚ ਭਾਵਨਾ ਹੈ ਤੇ ਕਿੰਨੀ ਕੁ ਇਹਦੇ ਵਿੱਚ ਦੁਰਮਤ ਹੈ। ਨਾਨਕ ਸਹਜੇ ਹਰ ਵਰ ਪਾਇਆ, ਸਾ ਧਨ ਨੌ ਨਿਧ ਪਾਈ। ਮਹਾਰਾਜ ਕਹਿੰਦੇ, ਜਿਹੜੀ ਜੀਵ ਇਸਤਰੀ ਗੁਰੂ ਦੀ ਸਿੱਖਿਆ ਜਿਹੜੀ ਜੀਵ ਇਸਤਰੀ ਗੁਰੂ ਦੀ ਇਸ ਸਿੱਖਿਆ ਉੱਤੇ ਤੁਰਦੀ ਹੈ, ਉਹ ਹਰ ਵੇਲੇ ਦਿਨ ਰਾਤ ਆਨੰਦ ਵਿੱਚ ਰਹਿੰਦੀ ਹੈ। ਉਹ ਹਰ ਵੇਲੇ ਪ੍ਰਭੂ ਚਰਨਾਂ ਵਿੱਚ ਸੁਰਤ ਜੋੜੀ ਰੱਖਦੀ ਹੈ। ਜਿਹੜਾ ਹੁਣ ਬੰਦ ਪੜ੍ਹਿਆ ਆਪਾਂ, ਨਾਨਕ ਸਹਜੇ ਹਰ ਵਰ ਪਾਇਆ, ਸਾ ਧਨ ਨੌ ਨਿਧ ਪਾਏ। ਧਨ ਵੀ ਮੈਨੇ ਇਸਤਰੀ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ, ਆਤਮਿਕ ਅਡੋਲਤਾ ਵਿੱਚ ਟਿਕ ਕੇ ਉਹ ਪ੍ਰਭੂ ਪਤੀ ਨੂੰ ਮਿਲ ਪੈਂਦੀ ਹੈ। ਉਸ ਜੀਵ ਇਸਤਰੀ ਨੇ ਮਾਨੋ ਦੁਨੀਆ ਦੇ ਨੌ ਹੀ ਖਜ਼ਾਨੇ ਹਾਸਲ ਕਰ ਲਏ ਨੇ, ਕਰ ਲਏ ਹਨ। ਜਿਹੜਾ ਜੀਵ ਪ੍ਰਭੂ ਪਰਮਾਤਮਾ ਦੀ ਰਜ਼ਾ ਵਿੱਚ ਰਹਿੰਦਾ ਤੇ ਗੁਰੂ ਦੇ ਹੁਕਮ ਅਨੁਸਾਰ ਆਪਣਾ ਜੀਵਨ ਬਸਰ ਕਰਦਾ, ਉਹਨੇ ਨੌ ਖਜ਼ਾਨੇ, ਦੁਨੀਆ ਵਾਲੇ ਨੌ ਖਜ਼ਾਨੇ ਹਾਸਲ ਕਰ ਲਏ। ਅਗਲੇ ਸ਼ਬਦ 'ਚ ਮਹਾਰਾਜ ਦੱਸਣਗੇ, ਗੌੜੀ ਮਹੱਲਾ ਤੀਜਾ। ਇਹ ਵੀ ਪਰਮ ਪਿਤਾ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਦੀ ਬਾਣੀ ਵਿੱਚੋਂ ਸ਼ਬਦ ਹੈ। ਮਾਇਆ ਸਰ ਸਬਲ ਵਰਤੇ ਜੀਉ, ਕਿਉ ਕਰ ਦੁੱਤਰ ਤਰਿਆ ਜਾਏ। ਮਹਾਰਾਜ ਕਹਿੰਦੇ, ਮਾਇਆ ਦੇ ਮੋਹ ਦਾ ਠਾਠਾਂ ਮਾਰ ਰਿਹਾ ਸਰੋਵਰ ਆਪਣਾ ਜ਼ੋਰ ਪਾ ਰਿਹਾ ਹੈ, ਇਸ ਵਿੱਚੋਂ ਤਰਨਾ ਵੀ ਬਹੁਤ ਔਖਾ ਹੈ।
ਜਦੋਂ ਪਾਣੀ ਬਹੁਤ ਤੇਜ਼ ਵਹਾਅ ਵਿੱਚ ਹੋਵੇ ਨਾ, ਬੜੀ ਸਪੀਡ ਨਾਲ ਚੱਲਦਾ ਹੋਵੇ, ਉਹਦੇ ਵਿੱਚ ਤਰਨਾ ਬੜਾ ਔਖਾ। ਤੇ ਇਹ ਮਹਾਰਾਜ ਨੇ ਦੱਸਿਆ, ਜਿਹੜਾ ਸੰਸਾਰਕ ਮਾਇਆ ਦਾ ਸਰੋਵਰ ਸਬਲ ਵਰਤੇ ਇਹ ਚੱਲ ਰਿਹਾ ਨਾ, ਮਾਇਆ ਦਾ ਸਰੋਵਰ ਜੋਰਾਂ ਸ਼ੋਰਾਂ ਤੇ ਚੱਲ ਰਿਹਾ, ਇਨਸਾਨ ਦੀ ਮਨ ਦੇ ਉੱਪਰ ਵਗ ਰਿਹਾ। ਮਹਾਰਾਜ ਕਹਿੰਦੇ ਇਹ ਤੋਂ ਕਿਵੇਂ ਬਚਿਆ ਜਾਏ, ਕਿਉਂ ਕਰ ਦੁੱਤਰ ਤਰਿਆ ਜਾਏ, ਕਿਵੇਂ ਤਰਿਆ ਜਾਏ ਇਸ ਸੰਸਾਰ ਸਾਗਰ ਦੇ ਤੇਜ਼ ਵਹਾਅ ਦੇ ਵਿੱਚੋਂ? ਕਿਉਂਕਿ ਉਹ ਤਾਂ ਵੱਡੇ ਵੱਡੇ ਮਕਾਨ ਰੋੜ੍ਹ ਕੇ ਲੈ ਜਾਂਦਾ, ਵੱਡੀਆਂ ਵੱਡੀਆਂ ਬੈਰਕਾਂ ਰੁੜ੍ਹਦੀਆਂ ਦੇਖੀਆਂ ਆਪਾਂ, ਹੁਣ ਵੀ ਪਾਣੀ ਵਗਦਾ, ਹੁਣ ਵੀ ਰੁੜ੍ਹ ਰਹੇ ਨੇ। ਇਹ ਜਿਹੜਾ ਮੋਹ ਮਾਇਆ ਦਾ ਸੰਸਾਰ ਸਰੋਵਰ ਬਹੁਤ ਤੇਜ਼ੀ ਨਾਲ ਚੱਲ ਰਿਹਾ, ਮਹਾਰਾਜ ਦੇ ਵਿੱਚੋਂ ਕਹਿੰਦੇ ਤਰਿਆ ਕਿਵੇਂ ਜਾਏ, ਦੱਸਦੇ ਨੇ ਸਤਿਗੁਰੂ। ਰਾਮ ਨਾਮ ਕਰ ਬੋਹਥਾ ਜੀਓ, ਰਾਮ ਨਾਮ ਕਰ ਬੋਹਥਾ ਜੀਓ, ਸ਼ਬਦ ਖੇਵਟ ਵਿੱਚ ਪਾਏ। ਮਹਾਰਾਜ ਕਹਿੰਦੇ ਹੇ ਭਾਈ, ਕਿਵੇਂ ਇਸ ਵਿੱਚੋਂ ਪਾਰ ਲੰਘਿਆ ਜਾਏ? ਹੇ ਭਾਈ, ਪਰਮਾਤਮਾ ਦਾ ਨਾਮ ਜਹਾਜ਼ ਬਣਾ, ਗੁਰੂ ਦੇ ਸ਼ਬਦ ਨੂੰ ਮਲਾਹ ਬਣਾ ਕੇ ਉਸ ਜਹਾਜ਼ ਵਿੱਚ ਬੈਠ। ਇੱਥੇ ਹੁਣ ਸਤਿਗੁਰਾਂ ਨੇ ਇਹ ਗੱਲ ਕਹੀ ਹੈ ਬਈ ਪ੍ਰਭੂ ਪਰਮਾਤਮਾ ਦਾ ਨਾਮ ਜਪ, ਨਾਮ ਦਾ ਜਹਾਜ਼ ਬਣਾ ਲਾ, ਪ੍ਰਭੂ ਪਰਮਾਤਮਾ ਦਾ ਨਾਮ ਜਪ ਤੇ ਗੁਰੂ ਦੇ ਸ਼ਬਦ ਨੂੰ ਮਲਾਹ ਬਣਾ, ਜਿਹੜਾ ਮਲਾਹ ਜਹਾਜ਼ ਨੂੰ ਚਲਾਉਣ ਵਾਲਾ ਹੁੰਦਾ। ਜਿਵੇਂ ਟ੍ਰੇਨ ਦਾ ਆਪਾਂ ਪਾਇਲਟ ਕਹਿ ਦਿੰਦੇ ਹਾਂ, ਗੱਡੀ ਚਲਾਉਣ ਵਾਲੇ ਨੂੰ ਡਰਾਈਵਰ ਕਹਿੰਦੇ ਹਾਂ, ਜਹਾਜ਼ ਚਲਾਉਣ ਵਾਲੇ ਨੂੰ ਵੀ ਪਾਇਲਟ ਕਹਿੰਦੇ ਹਾਂ। ਠੀਕ ਆ ਜੀ। ਇਸ ਤਰ੍ਹਾਂ ਜਿਹੜਾ ਸਮੁੰਦਰ ਦੇ ਵਿੱਚ ਜਹਾਜ਼ ਚਲਾ ਰਿਹਾ ਜਾਂ ਬੇੜੀ ਚਲਾ ਰਿਹਾ, ਉਹਨੂੰ ਮਲਾਹ ਕਿਹਾ ਜਾਂਦਾ ਹੈ। ਉਹ ਵੀ ਮਲਾਹ ਹੀ ਆ, ਕਿਉਂਕਿ ਉਹ ਭਾਸ਼ਾ ਬਦਲ ਗਈ। ਟਰੱਕ ਚਲਾਉਣ ਵਾਲਾ ਜਾਂ ਜਹਾਜ਼ ਚਲਾਉਣ ਵਾਲਾ ਜਾਂ ਟ੍ਰੇਨ ਚਲਾਉਣ ਵਾਲਾ, ਉਹ ਵੀ ਇੱਕ ਮਲਾਹ ਹੀ ਆ, ਇੱਥੋਂ ਉੱਥੇ ਲਿਜਾਣ ਵਾਲਾ ਦੂਜੇ ਪਾਸੇ। ਪਰ ਮਹਾਰਾਜ ਨੇ ਦੱਸਿਆ ਵੀ ਤੂੰ ਗੁਰੂ ਦੇ ਸ਼ਬਦ ਨੂੰ ਮਲਾਹ ਬਣਾ ਭਾਈ, ਜਿਹੜਾ ਤੈਨੂੰ ਗੁਰੂ ਦਾ ਸ਼ਬਦ ਪਾਰ ਲੰਘਾਏਗਾ, ਤੇ ਪ੍ਰਭੂ ਪਰਮਾਤਮਾ ਦੇ ਨਾਮ ਦਾ ਜਹਾਜ਼ ਬਣਾ। ਇਸ ਜੋਰਾਂ ਸ਼ੋਰਾਂ ਨਾਲ ਵਗਦੇ ਹੋਏ ਮੋਹ ਮਾਇਆ ਦੇ ਸਰੋਵਰ ਦੇ ਵਿੱਚੋਂ ਤੈਨੂੰ ਪਾਰ ਗੁਰੂ ਦਾ ਸ਼ਬਦ ਤੇ ਪ੍ਰਭੂ ਪਰਮਾਤਮਾ ਦਾ ਨਾਮ ਪਾਰ ਕਰੇਗਾ। ਅੱਗੇ ਮਹਾਰਾਜ ਕਹਿੰਦੇ ਨੇ, ਸ਼ਬਦ ਖੇਵਟ ਵਿੱਚ ਪਾਏ, ਹਰ ਪਾਰ ਲੰਘਾਏ, ਇਨ ਬਿਧ ਦੁੱਤਰ ਤਰੀਏ। ਮਹਾਰਾਜ ਕਹਿੰਦੇ ਜੇ ਮਨੁੱਖ ਪਰਮਾਤਮਾ ਦੇ ਨਾਮ ਜਹਾਜ਼ ਵਿੱਚ ਗੁਰੂ ਦੇ ਸ਼ਬਦ ਮਲਾਹ ਨੂੰ ਬਿਠਾ ਦੇਵੇ ਤਾਂ ਪਰਮਾਤਮਾ ਆਪ ਹੀ ਮਾਇਆ ਦੇ ਸਰੋਵਰ ਤੋਂ ਪਾਰ ਲੰਘਾ ਦਿੰਦਾ ਹੈ। ਹੇ ਭਾਈ, ਇਸ ਦੁੱਤਰ ਮਾਇਆ ਸਰ ਸਰੋਵਰ ਵਿੱਚੋਂ ਇਉਂ ਪਾਰ ਲੰਘ ਸਕੀਦਾ ਹੈ।
ਹੋਰ ਨਹੀਂ ਕੋਈ ਪਾਰ ਉਤਾਰਾ ਵੀ ਜਾਂ ਕੋਈ ਕਿਤੇ ਜਾ ਕੇ ਮਹੀਨਾ ਦੋ ਮਹੀਨੇ ਸੇਵਾ ਕਰ ਲੂ ਜਾਂ ਹਫ਼ਤੇ ਬਾਅਦ ਜਾ ਕੇ ਸੇਵਾ ਕਰਦਾ। ਸੇਵਾ ਜਿਹੜੀ ਦੱਸੀ ਆ ਸਤਿਗੁਰਾਂ ਨੇ, ਉਹ ਮਨੁੱਖਤਾ ਦੀ ਸੇਵਾ ਦੱਸੀ ਹੈ, ਲੋੜਵੰਦ ਦੀ ਸੇਵਾ, ਚਾਹੇ ਉਹ ਸਕਾ ਭੈਣ ਭਰਾ ਵਾ, ਚਾਹੇ ਮਾਂ ਪਿਓ ਆ ਅਤੇ ਚਾਹੇ ਕੋਈ ਸ ਰਿਸ਼ਤੇਦਾਰ ਹੈ, ਚਾਹੇ ਕੋਈ ਉਹਦੇ ਨਾਲ ਕਿਸੇ ਵੀ ਕਿਸਮ ਦਾ ਆਪਣਾ ਰਿਸ਼ਤਾ ਨਹੀਂ। ਜਿਵੇਂ ਕਿ ਸੁਪਨਿਆਂ ਦਾ ਘਰ ਭਾਈ ਗੁਰਪ੍ਰੀਤ ਸਿੰਘ ਜੰਟਾ ਕਹਿੰਦੇ ਆ ਜਿਹਨੂੰ, ਉਹ ਇੱਥੇ ਉਹਨਾਂ ਦੇ ਉਹਨਾਂ ਦੇ ਸਹਿਯੋਗ ਨਾਲ ਅਤੇ ਸੰਗਤ ਦੇ ਸਹਿਯੋਗ ਨਾਲ ਉਹ ਸੰਸਥਾ ਚੱਲਦੀ ਆ ਮੁੱਲਾਂਪੁਰ ਕੋਲੇ ਸੁਪਨਿਆਂ ਦਾ ਘਰ। ਆਪਾਂ ਵੀਡੀਓ ਦੇਖਦੇ ਹੁੰਦੇ ਹਾਂ, ਬਹੁਤ ਵਧੀਆ ਇਨਸਾਨ ਨੇ ਉਹ। ਇਹ ਸੇਵਾ ਮਨੁੱਖਤਾ ਦੀ। ਮਹਾਰਾਜ ਕਹਿੰਦੇ ਕੋਈ ਹੋਰ ਪੁੰਨ ਕਰ ਲਾ, ਕੋਈ ਦਾਨ ਕਰ ਲਾ, ਕੋਈ ਚੜ੍ਹਾਵੇ ਚੜ੍ਹਾ ਲਾ, ਲੋੜੀਂਦੀ ਚੀਜ਼ ਦਰਬਾਰ ਸਾਹਿਬ ਵਿੱਚ ਚਾਹੀਦੀ ਹੈ, ਉਹ ਆਪਾਂ ਲਿਆਉਂਦੇ ਹਾਂ ਅਤੇ ਲਿਆਉਣੀ ਵੀ ਹੈ। ਸੰਗਤਾਂ ਚੜ੍ਹਾਉਂਦੀਆਂ ਨੇ, ਰੁਮਾਲੇ ਦੀ ਲੋੜ ਆ, ਰੁਮਾਲਾ ਵੀ ਚੜ੍ਹਾਇਆ ਜਾ ਸਕਦਾ, ਹੋਰ ਆ ਪੱਖਿਆਂ ਦੀ ਜ਼ਰੂਰਤ ਹੈ, ਕਿਸੇ ਵੀ ਚੀਜ਼ ਦੀ ਜ਼ਰੂਰਤ ਆ ਦਰਬਾਰ ਸਾਹਿਬ ਵਿੱਚ, ਗੁਰੂ ਘਰ ਵਿੱਚ ਸੰਗਤਾਂ ਵਾਸਤੇ, ਉਹ ਸੰਗਤਾਂ ਵਾਸਤੇ ਵਰਤੀ ਜਾਂਦੀ ਹੈ, ਉਹ ਲਿਆਉਣੀ ਆ। ਉਹ ਵੀ ਅਸੀਂ ਸੇਵਾ ਭਾਵਨਾ ਰੱਖ ਕੇ ਥੋੜ੍ਹੀ ਥੋੜ੍ਹੀ ਦੇ ਨਾਲ ਉਹ ਸਿਸਟਮ ਚੱਲ ਪੈਂਦਾ। ਅਤੇ ਜਿਹੜਾ ਕੋਈ ਹੋਰ ਹੋਰ ਕਿਸੇ ਕਿਸਮ ਦਾ ਪਾਰ ਉਤਾਰਾ ਕਰਦਾ ਵੀ ਮੈਂ ਪਾ ਕਰਾ ਲਵਾਂ, ਮੇਰਾ ਆਹ ਸਬਰ ਜੂ, ਉਹ ਸਬਰ ਜੂ, ਨਾ, ਮਹਾਰਾਜ ਨੇ ਇੱਕੋ ਹੀ ਗੱਲ ਨਿਬੇੜਤੀ ਵੀ ਪ੍ਰਭੂ ਪਰਮਾਤਮਾ ਦੇ ਨਾਮ ਦੀ ਬਰਕਤ ਨਾਲ ਅਤੇ ਗੁਰੂ ਦੇ ਸਿਧਾਂਤ ਮੁਤਾਬਕ ਤੇਰਾ ਜੀਵਨ ਸਫਰ ਹੋਏਗਾ, ਸਫਲ ਹੋਏਗਾ। ਅੱਗੇ ਮਹਾਰਾਜ ਕਹਿੰਦੇ ਨੇ, ਗੁਰਮੁਖ ਭਗਤ ਪ੍ਰਾਪਤ ਪ੍ਰਾਪਤ ਹੋਵੇ ਜੀਵਤਿਆਂ ਇਉ ਮਰੀਏ। ਗੁਰੂ ਦੀ ਸ਼ਰਨ ਪਿਆਂ ਪਰਮਾਤਮਾ ਦੀ ਭਗਤੀ ਪ੍ਰਾਪਤ ਹੋ ਜਾਂਦੀ ਹੈ। ਇਸ ਤਰ੍ਹਾਂ ਦੁਨੀਆ ਦੇ ਕਾਰ ਵਿਹਾਰ ਕਰਦਿਆਂ ਹੀ ਮਾਇਆ ਵੱਲੋਂ ਅਛੋਹ ਹੋ ਜਾਈਦਾ ਹੈ। ਅਛੋਹ ਦਾ ਮਤਲਬ ਵੀ ਮਾਇਆ ਦਾ ਫਿਰ ਅਸਰ ਨਹੀਂ ਪੈਂਦਾ। ਦੁਨੀਆ ਦੇ ਕਾਰ ਵਿਹਾਰ ਆਪਾਂ ਕਰਨੇ ਆ, ਆਪਾਂ ਅੱਜ ਕਰਦੇ ਹਾਂ, ਆਪਦੀ ਡਿਊਟੀ ਕਰਦਾ, ਕੋਈ ਦੁਕਾਨਦਾਰੀ ਕਰਦਾ, ਕੋਈ ਸਰਵਿਸਮੈਨ, ਉਹ ਦੁਨੀਆ ਦੇ ਵਿੱਚ ਵਿਚਰਦਾ ਹੋਇਆ, ਕਾਰ ਵਿਹਾਰ ਕਰਦਾ ਹੋਇਆ ਮਾਇਆ ਵੱਲੋਂ ਬਚਿਆ ਰਹਿੰਦਾ, ਕਿਉਂਕਿ ਮਾਇਆ ਦਾ ਮੋਹ ਜਾਲ ਆਪਣੇ ਮਨ ਨੂੰ ਲੱਗਣ ਨਹੀਂ ਦਿੰਦਾ। ਮਾਇਆ ਦੇ ਮੋਹ ਜਾਲ ਤੋਂ ਬਚਿਆ ਰਹਿੰਦਾ, ਦੁਨੀਆ ਦੇ ਕਾਰੋ ਵਿਹਾਰ ਕਰਦਾ। ਉਹ ਬਚਿਆ ਕਦੋਂ ਰਹੇਗਾ? ਜਦੋਂ ਗੁਰੂ ਗਿਆਨ ਦੀ ਕਸਵੱਟੀ ਹੋਈ ਕੋਲੇ, ਪ੍ਰਭੂ ਪਰਮਾਤਮਾ ਦੀ ਬੰਦਗੀ ਹੋਈ। ਹੋਰ ਕੋਈ ਉਪਾਅ ਨਹੀਂ ਕੰਮ ਕਰਦਾ, ਜਿੰਨੇ ਮਰਜ਼ੀ ਕਰ ਲਾ। ਗੁਰੂ ਦੀ ਸ਼ਰਨ ਪਿਆਂ ਪਰਮਾਤਮਾ ਦੀ ਭਗਤੀ ਪ੍ਰਾਪਤ ਹੋ ਜਾਂਦੀ ਹੈ। ਇਸ ਤਰ੍ਹਾਂ ਦੁਨੀਆ ਦੇ ਕਾਰ ਵਿਹਾਰ ਕਰਦਿਆਂ ਹੀ ਮਾਇਆ ਵੱਲੋਂ ਅਛੋਹ ਹੋ ਜਾਈਦਾ ਹੈ, ਬਚ ਜਾਈਦਾ ਕਹਿਣ ਦਾ ਭਾਵ। ਖਿਨ ਮੇ RAM ਨਾਮ ਕਿਲਬਿਖ ਕਾਟੇ, ਭਏ ਪਵਿੱਤ ਸਰੀਰਾ। ਪਰਮਾਤਮਾ ਦੇ ਨਾਮ ਦੀ ਬਰਕਤ ਨਾਲ ਸਾਰੇ ਪਾਪ ਇੱਕ ਖਿੰਨ ਵਿੱਚ ਕੱਟੇ ਜਾਂਦੇ ਹਨ। ਮਹਾਰਾਜ ਕਹਿੰਦੇ ਜਿਸ ਦੇ ਕੱਟੇ ਜਾਂਦੇ ਹਨ, ਉਸ ਦਾ ਸਰੀਰ ਪਵਿੱਤਰ ਹੋ ਜਾਂਦਾ ਹੈ।
ਨਾਨਕ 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 ਰਾਮ ਨਾਮ ਨਿਸਤਾਰਾ, ਕੰਚਨ ਭਏ ਮਨੂਰਾ। ਗੁਰੂ ਮਹਾਰਾਜ ਜੀ ਕਹਿੰਦੇ ਨੇ, ਪਰਮਾਤਮਾ ਦੇ ਨਾਮ ਦੀ ਰਾਹੀਂ ਮਾਇਆ ਸਰ ਤੋਂ, ਮਾਇਆ ਦੇ ਸਰੋਵਰ ਤੋਂ ਪਾਰ ਲੰਘ ਜਾਈਦਾ ਹੈ। ਲੋਹੇ ਦੀ ਮੈਲ ਵਰਗਾ ਨਕਾਰਾ ਹੋਇਆ ਮਨ ਸੋਨਾ ਬਣ ਜਾਂਦਾ ਹੈ। ਜੰਗਾਲਿਆ ਹੋਇਆ ਲੋਹਾ ਦੇਖਦੇ ਨਾ ਆਪਾਂ, ਇਹੋ ਜਿਹਾ ਮਨ ਹੋਇਆ ਜੰਗਾਲਿਆ ਪਿਆ ਲੋਹੇ ਵਾਂਗੂ। ਮਹਾਰਾਜ ਕਹਿੰਦੇ ਲੋਹੇ ਦੀ ਮੈਲ ਵਰਗਾ ਨਕਾਰਾ ਹੋਇਆ ਮਨ ਸੋਨਾ ਬਣ ਜਾਂਦਾ ਜਦੋਂ ਗੁਰੂ ਦੇ ਸ਼ਬਦ ਨਾਲ ਜੁੜਦਾ ਇਨਸਾਨ, ਗੁਰੂ ਤੋਂ ਗਿਆਨ ਲੈਂਦਾ, ਪ੍ਰਭੂ ਪਰਮਾਤਮਾ ਦਾ ਨਾਮ ਜਪਣ ਵਾਲਾ, ਉਹ ਫਿਰ ਗਲੇ ਹੋਏ ਲੋਹੇ ਵਰਗਾ ਸੋਨੇ ਵਰਗਾ ਹੋ ਜਾਂਦਾ ਜਦੋਂ ਗੁਰੂ ਦੇ ਗਿਆਨ ਦੀ ਕਸਵੱਟੀ ਲੱਗਦੀ ਹੈ। ਇਸਤਰੀ ਪੁਰਖ ਕਾਮ ਵਿਆਪੇ ਜੀਓ, RAM ਨਾਮ ਕੀ ਵਿਦ ਨਹੀਂ ਜਾਣੀ। ਅਗਲੇ ਬੰਦ 'ਚ ਮਹਾਰਾਜ ਨੇ ਦੱਸਿਆ, ਮਾਇਆ ਦੇ ਮੋਹ ਦੇ ਪ੍ਰਭਾਵ ਵਿੱਚ ਇਸਤਰੀ ਅਤੇ ਮਰਦ ਕਾਮ ਵਾਸਨਾ ਵਿੱਚ ਫਸੇ ਰਹਿੰਦੇ ਹਨ, ਪਰਮਾਤਮਾ ਦਾ ਨਾਮ ਸਿਮਰਨ ਦੀ ਜਾਂਚ ਨਹੀਂ ਸਿੱਖਦੇ। ਮਾਤ ਪਿਤਾ ਸੁਤ ਭਾਈ ਖਰੇ ਪਿਆਰੇ ਜੀਓ, ਡੂਬ ਮੋਏ ਬਿਨ ਪਾਣੀ। ਮਹਾਰਾਜ ਕਹਿੰਦੇ ਮਾਇਆ ਦੇ ਮੋਹ ਵਿੱਚ ਫਸੇ ਜੀਵ ਨੂੰ ਆਪਣੇ ਮਾਂ ਪਿਓ, ਪੁੱਤਰ, ਭਰਾ ਹੀ ਬਹੁਤ ਪਿਆਰੇ ਲੱਗਦੇ ਹਨ। ਜਿਸ ਸਰੋਵਰ ਵਿੱਚ ਪਾਣੀ ਨਹੀਂ, ਪਾਣੀ ਦੀ ਥਾਂ ਮੋਹ ਹੈ, ਉਸ ਵਿੱਚ ਡੁੱਬ ਕੇ ਨਕਾ ਨੱਕ ਫਸ ਕੇ ਆਤਮਿਕ ਮੌਤ ਸਹੇੜ ਲੈਂਦੇ ਨੇ। ਜਿਸ ਸਰੋਵਰ ਦੇ ਵਿੱਚ ਪਾਣੀ ਵੀ ਨਹੀਂ ਹੈ, ਮਹਾਰਾਜ ਕਹਿੰਦੇ ਉਸ ਮੋਹ ਮਾਇਆ ਦੇ ਸਰੋਵਰ ਵਿੱਚ ਬਿਨਾਂ ਪਾਣੀ ਤੋਂ ਹੀ ਨੱਕਾ ਨੱਕ ਡੁੱਬ ਕੇ ਫਸ ਕੇ ਮਰ ਜਾਂਦੇ ਨੇ, ਮੌਤ ਸਹੇੜ ਲੈਂਦੇ ਨੇ, ਮਰ ਜਾਂਦੇ ਨੇ। ਡੂਬ ਮੋਏ ਬਿਨ ਪਾਣੀ ਗਤ ਨਹੀਂ ਜਾਣੀ, ਹਉਮੈ ਧਾਤ ਸੰਸਾਰੇ। ਮੋਹ ਰੂਪੀ ਪਾਣੀ ਵਾਲੇ ਮਾਇਆ ਸਰ ਸਰੋਵਰ ਵਿੱਚ ਵਿੱਚ ਨਕਾ ਨੱਕ ਫਸ ਕੇ ਜੀਵ ਆਤਮਿਕ ਮੌਤ ਸਹੇੜਦੇ ਹਨ ਤੇ ਆਪਣੇ ਆਤਮਿਕ ਜੀਵਨ ਨੂੰ ਨਹੀਂ ਪਰਖਦੇ, ਜਾਂਚਦੇ। ਇਸ ਤਰ੍ਹਾਂ ਸੰਸਾਰ ਵਿੱਚ ਜੀਵਾਂ ਨੂੰ ਹਉਮੈ ਦੀ ਭਟਕਣਾ ਲੱਗੀ ਹੋਈ ਹੈ। ਜੋ ਆਇਆ ਸੋ ਸਭ ਕੋ ਜਾਸੀ, ਉਬਰੇ ਗੁਰ ਵਿਚਾਰੇ। ਮਹਾਰਾਜ ਕਹਿੰਦੇ ਜਿਹੜਾ ਵੀ ਜੀਵ ਜਗਤ ਵਿੱਚ ਜਨਮ ਲੈ ਕੇ ਆਉਂਦਾ ਹੈ, ਉਹ ਇਸ ਭਟਕਣਾ ਵਿੱਚ ਫਸ ਜਾਂਦਾ ਹੈ। ਇਸ ਵਿੱਚੋਂ ਉਹੀ ਬਚਦੇ ਹਨ ਜੋ ਗੁਰੂ ਦੇ ਸ਼ਬਦ ਨੂੰ ਆਪਣੇ ਸੋਚ ਮੰਡਲ ਵਿੱਚ ਵਸਾਉਂਦੇ ਹਨ।
ਗੁਰਮੁਖ ਹੋਵੇ RAM ਨਾਮ ਬਖਾਣੇ, ਆਪ ਤਰੇ ਕੁਲ ਤਾਰੇ। ਜਿਹੜਾ ਮਨੁੱਖ ਗੁਰੂ ਦੇ ਸਨਮੁਖ ਹੋ ਕੇ ਪਰਮਾਤਮਾ ਦਾ ਨਾਉ ਨਾਮ ਉਚਾਰਦਾ ਹੈ, ਉਹ ਆਪ ਇਸ ਮਾਇਆ ਸਰ ਤੋਂ ਪਾਰ ਲੰਘ ਜਾਂਦਾ ਹੈ, ਆਪਣੀਆਂ ਆਪਣੀਆਂ ਕੁਲਾਂ ਨੂੰ ਵੀ ਪਾਰ ਲੰਘਾ ਲੈਂਦਾ ਹੈ। ਨਾਨਕ ਨਾਮ ਬਸੇ ਘਟ ਅੰਤਰ, ਗੁਰਮਤਿ ਮਿਲੇ ਪਿਆਰੇ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ, ਜਿਸ ਮਨੁੱਖ ਦੇ ਹਿਰਦੇ ਵਿੱਚ ਪਰਮਾਤਮਾ ਦਾ ਨਾਮ ਆ ਵਸਦਾ ਹੈ, ਉਹ ਗੁਰੂ ਦੀ ਮੱਤ ਦਾ ਆਸਰਾ ਲੈ ਕੇ ਪਿਆਰੇ ਪ੍ਰਭੂ ਨੂੰ ਮਿਲ ਪੈਂਦਾ ਹੈ। RAM ਨਾਮ ਬਿਨ ਕੋ ਥਿਰ ਨਾਹੀ ਜੀਉ, ਬਾਜੀ ਹੈ ਸੰਸਾਰ। ਮਹਾਰਾਜ ਕਹਿੰਦੇ ਨੇ, ਇਹ ਜਗਤ ਪਰਮਾਤਮਾ ਦੀ ਰਚੀ ਹੋਈ ਇੱਕ ਖੇਡ ਹੈ। ਇਸ ਵਿੱਚ ਪਰਮਾਤਮਾ ਦੇ ਨਾਮ ਤੋਂ ਬਿਨਾਂ ਹੋਰ ਕੋਈ ਸਦਾ ਕਾਇਮ ਰਹਿਣ ਵਾਲਾ ਨਹੀਂ ਹੈ। ਦ੍ਰਿੜ ਕਰ ਵਾਹਿਗੁਰੂ ਦ੍ਰਿੜ ਭਗਤ ਸੱਚੀ ਜੀਉ, RAM ਨਾਮ ਅਪਾਰ। ਮਹਾਰਾਜ ਕਹਿੰਦੇ, ਹੇ ਭਾਈ, ਪਰਮਾਤਮਾ ਦੀ ਭਗਤੀ ਨੂੰ ਆਪਣੇ ਹਿਰਦੇ ਵਿੱਚ ਪੱਕੀ ਤਰ੍ਹਾਂ ਟਿਕਾ ਰੱਖ, ਇਹੀ ਸਦਾ ਰਹਿਣ ਵਾਲੀ ਚੀਜ਼ ਹੈ। ਪਰਮਾਤਮਾ ਦਾ ਨਾਮ ਵਣਜ ਹੀ ਸਦਾ ਕਾਇਮ ਰਹਿਣ ਵਾਲਾ ਹੈ। ਹੋਰ ਸਾਰੇ ਵਣਜ ਵਿਹਾਰ ਝੂਠੇ ਨੇ। ਝੂਠੇ ਕਿਉਂ ਨੇ? ਕਿਉਂਕਿ ਸਦਾ ਥਿਰ ਨਹੀਂ ਰਹਿਣ ਵਾਲੇ। ਆਪਾਂ ਉਹਨਾਂ ਨੂੰ ਛੱਡ ਜਾਣਾ। ਕਾਰੋਬਾਰ ਕਰਦਿਆਂ ਦੇਖੋ, ਆਪਾਂ ਆਮ ਹੀ ਦੇਖਦੇ ਰਹਿੰਦੇ ਵੀ ਬੜਾ ਵੱਡਾ ਕਾਰੋਬਾਰ ਸੀ ਇਹਨਾਂ ਦਾ, ਯਾਰ ਕਿੱਡਾ ਐਡਾ ਵੱਡਾ ਸਿਸਟਮ ਕਿਵੇਂ ਸੰਭੂ, ਪਰ ਉਹ ਸਭ ਕੁਛ ਹੀ ਹੋ ਜਾਂਦਾ, ਜਾਣ ਵਾਲਾ ਨਹੀਂ ਮੁੜਦਾ। ਮਹਾਰਾਜ ਕਹਿੰਦੇ ਇਹਨੂੰ ਝੂਠਾ ਤਾਂ ਦੱਸਿਆ ਵੀ ਇਹ ਸਦਾ ਰਹਿਣ ਵਾਲਾ ਨਹੀਂ ਹੈ। ਇੱਕੋ ਇੱਕ ਸਦਾ ਰਹਿਣ ਵਾਲੀ ਚੀਜ਼ ਹੈ ਪਰਮਾਤਮਾ ਦਾ ਨਾਮ ਵਣਜ ਹੀ ਸਦਾ ਕਾਇਮ ਰਹਿਣ ਵਾਲਾ ਹੈ। ਪ੍ਰਭੂ ਪਰਮਾਤਮਾ ਦੇ ਨਾਮ ਦਾ ਵਣਜ ਵਿਹਾਰ ਕਰਨਾ ਚਾਹੀਦਾ ਹੈ। ਅਗਲੇ ਬੰਦ 'ਚ ਮਹਾਰਾਜ ਦੱਸਦੇ ਨੇ, RAM ਨਾਮ ਵਪਾਰਾ ਅਗਮ ਅਪਾਰਾ, ਗੁਰਮਤੀ ਧਨ ਪਾਈਏ। ਅਪਹੁੰਚ ਤੇ ਬੇਅੰਤ ਪਰਮਾਤਮਾ ਦਾ ਨਾਮ ਵਣਜ ਹੀ ਸਦਾ ਕਾਇਮ ਰਹਿਣ ਵਾਲਾ ਹੈ, ਧਨ ਹੈ। ਇਹ ਧਨ ਗੁਰੂ ਦੀ ਮੱਤ ਤੇ ਤੁਰਿਆ ਮਿਲਦਾ ਹੈ। ਗੁਰੂ ਦੀ ਮੱਤ ਤੇ ਤੁਰਿਆਂ ਦਾ ਮਤਲਬ ਹੈ ਵੀ ਗੁਰੂ ਦੇ ਕਹਿਣੇ ਅਨੁਸਾਰ ਜੀਵਨ ਹੋਵੇ ਗੁਰਮੁਖ ਪਿਆਰੇ ਦਾ। ਜੋ ਸਤਿਗੁਰੂ ਕਹਿੰਦੇ ਨੇ, ਜੋ ਗੁਰ ਕਹੇ ਸੋਈ ਭਲ ਮਾਨੇ, ਹਰ ਹਰ ਕਥਾ ਨਿਰਾਰੀ। ਇਸ ਤਰ੍ਹਾਂ ਸ਼ਬਦ ਇੱਕ ਪੜ੍ਹਦੇ ਹੁੰਦੇ ਆ ਵੀ ਜੋ ਗੁਰੂ ਕਹਿੰਦਾ ਉਹਨੂੰ ਭਲਾ ਕਰਕੇ ਮੰਨ, ਤੇ ਨਹੀਂ ਤਾਂ ਇੱਥੇ ਹੁਣ ਤਾਂ ਹਟ ਗਏ, ਪਹਿਲਾਂ ਤਾਂ ਬੀਬੀਆਂ ਮੈਨੂੰ ਸੋਟੀਆਂ ਵਾਲੀਆਂ ਬੀਬੀਆਂ ਘੇਰ ਲੈਂਦੀਆਂ ਸੀ, ਲੈ ਤੂੰ ਭਾਈ ਐਂ ਕਾਹਤੋਂ ਕਹਿੰਦਾ? ਮੈਂ ਕਿਹਾ ਜੀ ਮੈਂ ਨਹੀਂ ਕਹਿੰਦਾ, ਇਹ ਗੁਰਬਾਣੀ 'ਚ ਗੱਲ ਲਿਖੀ ਆ ਵੀ ਮੜ੍ਹੇ ਮਸਾਣ ਨਾ ਜਾਈ, ਇੱਕ ਸ਼ਬਦ ਆਉਂਦਾ ਵੀ ਗੁਰਸਿੱਖ ਨੇ ਕਿਤੇ ਮੜ੍ਹੀਆਂ ਮਸਾਣੀਆਂ 'ਤੇ ਨਹੀਂ ਜਾਣਾ, ਉਹ ਸ਼ਬਦ ਉਦੋਂ ਚੱਲਦੇ ਸੀ। ਅਤੇ ਉਹ ਬੇਬੇ ਇੱਥੇ ਘੇਰ ਲਿਆ ਕਰੇ ਮੈਨੂੰ, ਤੂੰ ਐਂ ਨਾ ਕਿਹਾ ਕਰ। ਮੈਂ ਕਿਹਾ ਜੀ ਮੈਂ ਨਹੀਂ ਕਹਿੰਦਾ, ਇਹ ਤਾਂ ਪੰਕਤੀ ਲਿਖੀ ਹੋਈ ਆ ਅਤੇ ਮੇਰਾ ਫਰਜ਼ ਬਣਦਾ ਜਦੋਂ ਮੈਂ ਹੁਣ ਪੜ੍ਹ ਕੇ ਸੁਣਾਉਣੀ ਤਾਂ ਮੈਂ ਸੁਣਾ ਹੀ ਦੇਣੀ ਆ ਤੁਹਾਨੂੰ। ਚੰਗੀ ਲੱਗਦੀ ਨਹੀਂ ਚੰਗੀ ਲੱਗਦੀ ਉਹ ਮੈਂ ਨਹੀਂ ਜਾਣਦਾ, ਪਰ ਜਦੋਂ ਗੁਰੂ ਦੀ ਗੱਲ ਚੰਗੀ ਨਾ ਜਿਹਨੂੰ ਲੱਗੇ ਤੇ ਮੰਨ ਲਓ ਵੀ ਗੁਰੂ ਨਾਲੋਂ ਬਹੁਤ ਦੂਰ ਆ, ਜਿਹਨੂੰ ਗੁਰੂ ਦੀ ਗੱਲ ਨਹੀਂ ਚੰਗੀ ਲੱਗਦੀ। ਮਹਾਰਾਜ ਕਹਿੰਦੇ RAM ਨਾਮ ਵਪਾਰਾ ਅਗਮ ਅਪਾਰਾ ਗੁਰਮਤੀ ਧਨ ਪਾਈਏ। ਅਪਹੁੰਚ ਤੇ ਬੇਅੰਤ ਪਰਮਾਤਮਾ ਦਾ ਨਾਮ ਵਣਜ ਹੀ ਸਦਾ ਕਾਇਮ ਰਹਿਣ ਵਾਲਾ ਹੈ। ਮਹਾਰਾਜ ਕਹਿੰਦੇ ਇਹ ਧਨ ਗੁਰੂ ਦੀ ਮੱਤ 'ਤੇ ਤੁਰਿਆਂ ਮਿਲਦਾ ਹੈ, ਤੇ ਜੇ ਆਪਣੀ ਮੱਤ 'ਤੇ ਤੁਰਨਾ ਤੇ ਭਾਈ ਫਿਰ ਜਿਹੋ ਜਿਹਾ ਆਇਆ ਤੇ ਉਹੋ ਜਿਹਾ ਚਲਿਆ ਗਿਆ। ਸੇਵਾ ਸੁਰਤ ਭਗਤ ਇਹ ਸਾਚੀ ਵਿੱਚੋਂ ਆਪ ਗਵਾਈਏ। ਮਹਾਰਾਜ ਕਹਿੰਦੇ ਪ੍ਰਭੂ ਦੀ ਸੇਵਾ ਭਗਤੀ, ਪ੍ਰਭੂ ਚਰਨਾਂ ਵਿੱਚ ਸੁਰਤ ਜੋੜਨ ਦੀ ਜੋੜਨੀ ਹੀ ਇਹ ਸਦਾ ਕਾਇਮ ਰਹਿਣ ਵਾਲੀ ਰਾਸ ਹੈ। ਇਸ ਦੀ ਬਰਕਤ ਨਾਲ ਆਪਣੇ ਅੰਦਰੋਂ ਆਪਾ ਭਾਵ ਦੂਰ ਕਰ ਸਕੀਦਾ ਹੈ। ਮੈਂ ਮੈਂ ਛੱਡਣੀ ਆ, ਤੂੰ ਤੂੰ ਕਰਤਾ ਤੂੰ ਹੁਆ ਮੁਝ ਮੇ ਰਹਾ ਨਾ ਹੂੰ। ਇਹ ਭਗਤ ਭਗਤਾਂ ਦੀ ਬਾਣੀ ਵਿੱਚ ਪੰਕਤੀ ਹੈ, ਤੂੰ ਤੂੰ ਕਰਤਾ ਤੂੰ ਹੁਆ ਮੁਝ ਮੇ ਰਹਾ ਨਾ ਹੂੰ। ਬਈ ਹੁਣ ਮੇਰੀ ਮੈਂ ਮੈਂ ਮੁੱਕ ਗਈ, ਹੁਣ ਤੂੰ ਤੂੰ ਹੀ ਆ। ਜੋ ਕਰੇ ਕਰਾਵੇ ਆਪੇ ਆਪ, ਮਾਨੁਖ ਕੇ ਕਿਛ ਨਾਹੀ ਹਾਥ। ਮਹਾਰਾਜ ਕਹਿੰਦੇ ਹਮ ਮਤਹੀਣ ਮੂਰਖ ਮੁਗਧ ਅੰਧੇ, ਸਤਿਗੁਰ ਮਾਰਗ ਪਾਏ। ਗੁਰੂ।